ਅੱਜ ਕੀ ਦੇਖੀਦਾ, ਇਹ ਕਲਯੁਗੀ ਦਾ ਭਿਆਨਕ ਸਮਾਂ। ਸਾਡੇ ਨੌਜਵਾਨ ਗੱਭਰੂ ਨਸ਼ਿਆਂ ਦੇ ਵਿੱਚ ਗਰਕ ਰਹੇ ਨੇ, ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਨਿਕਲਣਾ ਉਹਨਾਂ ਵਾਸਤੇ ਬੜਾ ਔਖਾ ਹੋ ਗਿਆ। ਕਿਉਂਕਿ 2 ਨੰਬਰ ਦੀ ਕਮਾਈ ਕਰਨ ਵਾਲਾ ਉਹ ਤੇ ਨਸ਼ੇ ਵੇਚ ਕੇ ਆਪਣਾ ਘਰ ਭਰੀ ਜਾ ਰਿਹਾ, ਪਰ ਜਿਸ ਘਰ ਦੇ ਵਿੱਚ ਨਸ਼ਾ ਵੜ ਜਾਂਦਾ ਹੈ ਤੇ ਪਤਾ ਉਸ ਨੂੰ ਲੱਗਦਾ ਜਿਸ ਦਾ ਘਰ ਸਾਰਾ ਤਬਾਹ ਹੋ ਜਾਂਦਾ। 2 ਨੰਬਰ ਦੀ ਕਮਾਈ ਕਰਨ ਵਾਲਾ ਕੀ ਕਰਦਾ ਹੈ? ਨਸ਼ਾ ਵੇਚ ਕੇ ਆਪਣਾ ਘਰ ਤੇ ਭਰ ਲੈਂਦਾ, ਆਪਣੇ ਘਰ ਗੱਡੀਆਂ ਕਾਰਾਂ ਲੈ ਆਉਂਦਾ ਹੈ। ਪਰ ਉਹਨਾਂ ਦੇ ਮਾਵਾਂ ਦੇ ਪੁੱਤਾਂ ਨੂੰ ਪੁੱਛ ਕੇ ਵੇਖੀਏ, ਜਿਨ੍ਹਾਂ ਮਾਵਾਂ ਦੇ ਪੁੱਤਰ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਜਿਨ੍ਹਾਂ ਦੇ ਪਿਓ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਸ਼ਰਾਬ ਦਾ ਨਸ਼ਾ ਜਿਹੜਾ ਗੱਲ ਹੋਰ ਸੀ। ਅੱਜ ਸਾਡੇ ਨੌਜਵਾਨ ਗੱਭਰੂ ਜ਼ਬਾਨ ਦੇ ਉੱਤੇ ਜਿਹੜਾ ਚਿੱਟੇ ਨਾਂ ਦਾ ਨਸ਼ਾ ਜਿਹੜਾ ਆਪਣੀ ਜ਼ਬਾਨ ਦੇ ਉੱਤੇ ਰੱਖੀ ਫਿਰਦੇ ਨੇ। ਇੱਕ ਸਵਾਦ ਦੇ ਪਿੱਛੇ ਜਿਹੜਾ ਇਹ ਆਪਣੀ ਸਾਰੀ ਜ਼ਿੰਦਗੀ ਜਿਹੜੀ ਬਰਬਾਦ ਕਰ ਲੈਂਦੇ ਨੇ। ਮੈਨੂੰ ਗੱਲ ਯਾਦ ਆ ਰਹੀ ਹੈ, ਸੱਜਣਾ ਮਿੱਤਰਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਦੋਸਤ ਸੀ, ਉਸ ਦੇ 3 ਬੱਚੇ ਸਨ, 2 ਧੀਆਂ ਤੇ ਇੱਕ ਪੁੱਤਰ। ਇੱਕ ਉਹਦੀ ਆਦਤ ਮਾੜੀ ਸੀ ਕਿ ਉਹ ਨਸ਼ਾ ਬਹੁਤ ਕਰਦਾ ਸੀ, ਸ਼ਰਾਬ ਬਹੁਤ ਪੀਂਦਾ ਸੀ। ਜਿਨ੍ਹਾਂ ਦੇ ਘਰ ਦੇ ਵਿੱਚ ਦਿਹਾੜੀ ਕਰਨ ਵਾਸਤੇ ਜਾਣਾ, ਉਹਨਾਂ ਦੇ ਘਰਾਂ ਵਿੱਚ ਸ਼ਰਾਬ ਪੀ ਆਇਆ ਕਰਨੀ। ਇਹ ਸਿਲਸਿਲਾ ਜਿਹੜਾ ਲਗਾਤਾਰ ਚੱਲਦਾ ਗਿਆ। ਕੰਮ ਨਾ ਵੀ ਹੋਣਾ ਤਾਂ ਵੀ ਉਹਨਾਂ ਦੇ ਘਰ ਦੇ ਵਿੱਚ ਚਲੇ ਜਾਣਾ ਤੇ ਜਾ ਕੇ ਸ਼ਰਾਬ ਪੀ ਆਇਆ ਕਰਨੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਸ਼ਰਾਬ ਜਿਹੜੀ ਨਿਕਲਦੀ ਸੀ, ਡਰਮਾਂ ਦੇ ਡਰਮ ਸ਼ਰਾਬ ਕੱਢੇ ਜਾਂਦੇ ਸਨ। ਤੇ ਉਹ ਵੀਰ ਜਿਹੜਾ ਰੋਜ਼ਾਨਾ ਉਹਨਾਂ ਦੇ ਘਰ ਦੇ ਵਿੱਚ ਜਾਣ ਲੱਗ ਪਿਆ। ਕਿੱਲਾ ਡੇਢ ਕਿੱਲਾ ਪੈਲੀ ਆਉਂਦੀ ਸੀ, ਨਸ਼ੇ ਦੇ ਦੌਰ ਦੇ ਵਿੱਚ ਉਹ ਵੀ ਵੇਚ ਦਿੱਤੀ। ਘਰ ਦੇ ਭਾਂਡੇ ਵੇਚਣੇ ਸ਼ੁਰੂ ਕਰ ਦਿੱਤੇ, ਜੋ ਵੀ ਘਰ ਦਾ ਸਮਾਨ ਹੱਥ ਦੇ ਵਿੱਚ ਆਇਆ ਕਰਨਾ ਵੇਚਣਾ ਸ਼ੁਰੂ ਕਰ ਦਿੱਤਾ। ਭਾਵ ਕਿ ਨਸ਼ੇ ਦੀ ਲਾਈਨ ਦੇ ਵਿੱਚ ਉਹ ਇੰਨਾ ਫਸ ਗਿਆ ਜਿਹਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਹੀ ਔਖਾ ਹੋ ਗਿਆ। ਸ਼ਰਾਬ ਜਿਹੜੀ ਲਗਾਤਾਰ ਪੀਣੀ, ਕੰਮ ਨਾ ਵੀ ਹੋਣਾ ਤਾਂ ਵੀ ਸ਼ਰਾਬ ਪੀਣੀ, ਕੰਮ ਹੋਣਾ ਪੈਸੇ ਵਟਣੇ, ਸ਼ਰਾਬ ਪੀ ਕੇ ਸਾਰੇ ਗਰਕ ਕਰ ਦੇਣੇ। ਘਰ ਦੇ ਹਾਲਾਤ ਜਿਹੜੇ ਬਹੁਤ ਮਾੜੇ ਸਨ।
ਉਸ ਦੀ ਪਤਨੀ ਨੂੰ ਮਿਹਣੇ ਵੱਜਣੇ ਸ਼ੁਰੂ ਹੋ ਗਏ, ਸ਼ਰੀਕਾਂ ਦੇ ਮਿਹਣੇ ਵੱਜਣੇ ਸ਼ੁਰੂ ਹੋ ਗਏ, ਤੇਰਾ ਘਰ ਵਾਲਾ ਤਾਂ ਸ਼ਰਾਬ ਪੀਂਦਾ ਤੇ ਇਹਨੇ ਏਦਾਂ ਹੀ ਮਰ ਮੁੱਕ ਜਾਣਾ ਤੇ ਤੇਰੇ ਬੱਚਿਆਂ ਨੇ ਵੀ ਸ਼ਰਾਬ ਪੀਣੀ ਸ਼ੁਰੂ ਕਰ ਦੇਣੀ। ਭਾਵ ਕਿ ਇਹੋ ਜਿਹੇ ਭੈੜੇ ਭੈੜੇ ਮਿਹਣੇ ਵੱਜਣੇ ਉਸ ਬੀਬੀ ਨੂੰ ਸ਼ੁਰੂ ਹੋ ਗਏ। ਜਦੋਂ ਉਸ ਬੀਬੀ ਨੂੰ ਮਿਹਣੇ ਵੱਜਣੇ ਸ਼ੁਰੂ ਹੋ ਗਏ ਤੇ ਉਹ ਬੀਬੀ ਆ ਕੇ ਜਿਹੜੀ ਦਾਸਰਿਆਂ ਨੂੰ ਮਿਲਦੀ ਆ। ਤੇ ਉਸ ਸਮੇਂ ਅਸੀਂ ਮਹਾਂਪੁਰਸ਼ਾਂ ਦੇ ਕੋਲ ਸੇਵਾ ਕਰਿਆ ਕਰਦੇ ਸਾਂ, ਰੋਜ਼ਾਨਾ ਜਾਇਆ ਕਰਨਾ ਤੇ ਮਹਾਂਪੁਰਸ਼ਾਂ ਦੇ ਕੋਲ ਸੇਵਾ ਕਰਦੇ ਹੁੰਦੇ ਸੀ। ਤੇ ਉਸ ਬੀਬੀ ਨੂੰ ਸਾਡੇ ਬਾਰੇ ਪਤਾ ਲੱਗਾ ਤੇ ਉਹ ਬੀਬੀ ਆ ਕੇ ਸਾਡੇ ਜਥੇ ਨੂੰ ਮਿਲਦੀ ਆ। ਜਦੋਂ ਆ ਕੇ ਜਥੇ ਨੂੰ ਮਿਲੀ, ਜਥੇ ਦੇ ਵਿੱਚੋਂ ਇੱਕ ਸੱਜਣ ਸੀ, ਉਹ ਆ ਕੇ ਦਾਸ ਦੇ ਨਾਲ ਮਿਲਾਉਂਦਾ। ਜਦੋਂ ਬੀਬੀ ਦਾਸ ਦੇ ਨਾਲ ਮਿਲੀ ਤੇ ਆ ਕੇ ਕਹਿਣ ਲੱਗੀ, ਵੀਰ ਜੀ, ਭਾਈ ਸਾਹਿਬ ਜੀ, ਮੇਰਾ ਘਰ ਵਾਲਾ ਸ਼ਰਾਬ ਬਹੁਤ ਪੀਂਦਾ ਤੇ ਇਹਨਾਂ ਨੂੰ ਸੁਧਾਰੋ। ਮੈਂ ਅਕਸਰ ਸਟੇਜ ਦੇ ਉੱਤੇ ਕਹਿੰਦਾ ਹੁੰਦਾ ਸੀ ਕਿ ਆਪਣੇ ਪਤੀਆਂ ਨੂੰ ਪਰਮੇਸ਼ਰ ਸਮਝਿਆ ਕਰੋ, ਕਿਉਂਕਿ ਰੱਬ ਦਾ ਰੂਪ ਹੁੰਦਾ। ਜਿੱਥੇ ਪਿਓ ਤੁਹਾਡਾ ਰੱਬ ਹੁੰਦਾ ਹੈ, ਪਿਓ ਤੋਂ ਬਾਅਦ ਤੁਹਾਡਾ ਘਰ ਵਾਲਾ ਰੱਬ ਹੁੰਦਾ, ਕਿਉਂਕਿ ਉਹ ਸਾਰੀ ਜ਼ਿੰਦਗੀ ਤੁਹਾਡੇ ਨਾਲ ਰਹਿੰਦਾ। ਮੈਂ ਅਕਸਰ ਇੱਕ ਸਟੇਜ ਦੇ ਉੱਤੇ ਕਹਿ ਬੈਠਾ ਕਿ ਆਪਣੇ ਘਰ ਵਾਲਿਆਂ ਨੂੰ ਪਤੀ ਪਰਮੇਸ਼ਰ ਸਮਝਿਆ ਕਰੋ। ਹਜੇ ਮੈਂ ਬੋਲ ਕੇ ਹਟਿਆ ਸੀ ਤੇ ਉਹਦੇ ਵਿੱਚੋਂ ਇੱਕ ਬਜ਼ੁਰਗ ਬੀਬੀ ਉੱਠੀ, ਕਹਿਣ ਲੱਗੀ ਵੀ ਭਰਾਵਾ, ਤੂੰ ਇਹ ਕੀ ਕਹਿੰਦਾ ਪਿਆ? ਮੈਂ ਕਿਹਾ, ਕੀ ਹੋ ਗਿਆ ਮਾਈ? ਕਹਿਣ ਲੱਗੀ, ਤੂੰ ਹੁਣ ਕਿਹਾ ਕੀ ਸੀ? ਮੈਂ ਕਿਹਾ, ਜੀ ਮੈਂ ਇਹ ਕਿਹਾ ਕਿ ਆਪਣੇ ਘਰ ਵਾਲਿਆਂ ਨੂੰ ਪਰਮੇਸ਼ਰ ਸਮਝਿਆ ਕਰੋ, ਪਤੀ ਪਰਮੇਸ਼ਰ ਸਮਝਿਆ ਕਰੋ। ਕਹਿਣ ਲੱਗੀ, ਵੇ ਭਰਾਵਾ, ਮੇਰੇ ਪਰਮੇਸ਼ਰ ਨੂੰ ਚਾਰ ਬੰਦੇ ਰਾਤ ਚੁੱਕ ਕੇ ਲਿਆਉਂਦੇ ਨੇ। ਮੈਂ ਕਿਹਾ, ਕੀ ਹੋ ਗਿਆ ਮਾਈ? ਕਹਿਣ ਲੱਗੀ, ਸ਼ਰਾਬ ਇੰਨੀ ਪੀਂਦਾ, ਗਲੀਆਂ ਦੇ ਵਿੱਚ ਡਿੱਗਾ ਹੁੰਦਾ, ਤਾਂ ਕਰਕੇ ਮੇਰੇ ਪਰਮੇਸ਼ਰ ਨੂੰ ਚਾਰ ਬੰਦੇ ਚੁੱਕ ਕੇ ਲਿਆਉਂਦੇ ਨੇ। ਤੇ ਮੈਂ ਹੁਣ ਥੋੜਾ ਜਿਹਾ ਬੀਬੀਆਂ ਦਾ ਸਾਥ ਦੇਣ ਲੱਗ ਪਿਆ, ਜੇ ਪਤੀ ਪਰਮੇਸ਼ਰ ਤੁਹਾਡਾ ਚੰਗਾ, ਤੁਹਾਡੀ ਇੱਜ਼ਤ ਕਰਦਾ ਹੈ, ਫਿਰ ਤੁਸੀਂ ਵੀ ਇੱਜ਼ਤ ਕਰੋ, ਤੇ ਜੇ ਇੱਜ਼ਤ ਨਹੀਂ ਕਰਦਾ, ਸ਼ਰਾਬ ਪੀਂਦਾ, ਨਸ਼ੇ ਕਰਦਾ, ਵਿਹੜੇ ਦੇ ਵਿੱਚ ਪਾ ਕੇ ਲੰਮਾ ਤੇ ਚੰਗਾ ਵੇਲਣਾ ਫੇਰੋ। ਤੇ ਉਹ ਬੀਬੀ ਫਿਰ ਆ ਕੇ ਕਹਿਣ ਲੱਗੀ, ਭਾਈ ਸਾਹਿਬ ਜੀ, ਮੇਰਾ ਘਰ ਵਾਲਾ ਸ਼ਰਾਬ ਬਹੁਤ ਪੀਂਦਾ, ਇਹਨੂੰ ਸੁਧਾਰੋ। ਤੇ ਜਾ ਕੇ ਅਸੀਂ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਗੱਲ ਕੀਤੀ ਕਿ ਮਹਾਂਪੁਰਸ਼ੋ, ਆਹ ਇੱਕ ਬੀਬੀ ਆਈ ਆ, ਕਹਿਣ ਲੱਗੀ ਕਿ ਮੇਰਾ ਘਰ ਵਾਲਾ ਜਿਹੜਾ ਸ਼ਰਾਬ ਬਹੁਤ ਪੀਂਦਾ ਹੈ। ਤੇ ਮਹਾਂਪੁਰਸ਼ਾਂ ਨੇ ਡਿਊਟੀ ਲਾ ਦਿੱਤੀ ਦਾਸਰਿਆਂ ਦੀ ਕਿ ਇਸ ਨੂੰ ਸੁਧਾਰਨਾ।
ਅਸੀਂ ਗਏ, 12-13 ਜਾਣੇ ਸਾਂ। ਗੁਰਦੁਆਰਾ ਸਾਹਿਬ ਦੇ ਵਿੱਚ 5 ਦਿਨ ਦਾ ਸਮਾਗਮ ਸੀ ਤੇ ਅਸੀਂ ਗੁਰੂ ਘਰਾਂ ਦੇ ਵਿੱਚ ਜਾਂਦੇ ਪਏ ਸਾਂ ਅਨਾਉਂਸਮੈਂਟਾਂ ਕਰਾਉਣ ਵਾਸਤੇ। ਸਬੱਬੀ ਸਾਨੂੰ ਉਹ ਬੰਦਾ ਅੱਗੋਂ ਮਿਲ ਪੈਂਦਾ, ਵੀਰ ਮਿਲ ਪੈਂਦਾ, ਤੇ ਅਸੀਂ ਉਸ ਨੂੰ ਕਿਹਾ ਕਿ ਆ ਵੀਰ ਵੇ ਨਛੱਤਰ ਸਿਆਂ, ਆ ਗੁਰੂ ਘਰ ਵਿੱਚ ਚੱਲੀਏ, ਜਾ ਕੇ ਉੱਥੇ ਸੇਵਾ ਕਰਦੇ ਹਾਂ। ਕਹਿਣ ਲੱਗਾ, ਨਹੀਂ ਭਾਈ ਸਾਹਿਬ, ਸਾਡੇ ਕਰਮਾਂ ਦੇ ਵਿੱਚ ਸੇਵਾ ਕਿੱਥੇ। ਆਪਾਂ ਹੁਣ ਵੀ ਕਦੀ ਕਹਿ ਦਈਏ ਨਾ ਕਿਸੇ ਨੂੰ ਕਿ ਆਓ ਗੁਰੂ ਘਰ ਵਿੱਚ ਆਓ, ਸੇਵਾ ਕਰੋ, ਸਿਮਰਨ ਕਰੋ, ਤੇ ਅੱਗੋਂ ਪਤਾ ਕੀ ਕਹਿੰਦੇ ਨੇ? ਕਹਿੰਦੇ ਕਿ ਸੇਵਾ ਤੇ ਸਾਡੇ ਕਰਮਾਂ ਦੇ ਵਿੱਚ ਹੈ ਨਹੀਂ। ਤੁਹਾਡੇ ਕਰਮਾਂ ਦੇ ਵਿੱਚ ਸੇਵਾ, ਸਾਡੇ ਕਰਮਾਂ ਦੇ ਵਿੱਚ ਮਹਾਰਾਜ ਨੇ ਸੇਵਾ ਲਿਖੀ ਨਹੀਂ ਗੀ। ਇਹ ਕਰਮ ਜਿਹੜੇ ਸਾਨੂੰ ਆਪ ਬਣਾਉਣੇ ਪੈਂਦੇ ਨੇ, ਇਹ ਬਣਦੇ ਨਹੀਂਗੇ। ਜੇਹਾ ਬੀਜੈ ਸੋ ਲੁਣੈ, ਕਰਮਾ ਸਗਲਾ ਖੇਤ। ਕਿ ਜਿੱਦਾਂ ਦਾ ਅਸੀਂ ਬੀਜ ਬੀਜਾਂਗੇ, ਸਾਨੂੰ ਫਲ ਵੀ ਉਦਾਂ ਦਾ ਮਿਲੇਗਾ। ਜੇ ਅਸੀਂ ਆਪ ਸ਼ੁਰੂ ਤੋਂ ਗੁਰੂ ਘਰ ਦੇ ਨਾਲ ਜੁੜਾਂਗੇ, ਸੇਵਾ ਕਰਾਂਗੇ, ਸਿਮਰਨ ਕਰਾਂਗੇ, ਤੇ ਸਾਡੇ ਬੱਚੇ ਵੀ ਗੁਰੂ ਦੇ ਨਾਲ ਜੁੜਨਗੇ। ਜੇ ਅਸੀਂ ਆਪ ਸਾਰੀ ਦਿਹਾੜੀ ਅਵਾਰਾ ਫਿਰ ਲਿਆ, ਨਸ਼ਾ ਕਰ ਲਿਆ, ਬਲੈਕ ਕਰ ਲਈ, ਤੇ ਸਾਡੇ ਬੱਚੇ ਵੀ ਉਸੇ ਰਾਹ ਦੇ ਵਿੱਚ ਜਾਣਗੇ। ਕਿਉਂਕਿ 85% ਅਸਰ ਜਿਹੜਾ ਮਾਂ ਦਾ ਬੱਚੇ ਦੇ ਉੱਤੇ ਪੈਂਦਾ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੋਰ ਤੇ ਡਾਕੂ ਬਣਾ ਸਕਦੀ, ਬਲੈਕੀਆ ਬਣਾ ਸਕਦੀ ਹੈ। ਇਹ ਮਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਬੱਚੇ ਨੂੰ ਬਣਾਉਣਾ ਕੀ ਹੈ। ਦੋ ਨੰਬਰ ਕਮਾਈ ਕਰਨ ਵਾਲਾ ਬਣਾਉਣਾ, ਨਸ਼ਾ ਵੇਚਣ ਵਾਲਾ ਬਣਾਉਣਾ, ਕਿ ਚੰਗਾ ਇਨਸਾਨ ਬਣਾਉਣਾ, ਕਿ ਚੋਰ ਬਣਾਉਣਾ, ਕਿ ਡਾਕੂ ਬਣਾਉਣਾ। ਇਹ ਮਾਂ ਦੇ ਉੱਤੇ ਡਿਪੈਂਡ ਕਰਦਾ ਕਿ ਬੱਚੇ ਨੂੰ ਬਣਾਉਣਾ ਕੀ ਹੈ। ਉਹ ਵੀਰ ਜਦੋਂ ਕਹਿਣ ਲੱਗਾ, ਨਹੀਂ ਭਾਈ ਸਾਹਿਬ, ਸਾਡੇ ਕਰਮਾਂ ਦੇ ਵਿੱਚ ਸੇਵਾ ਕਿੱਥੇ। ਅਸੀਂ ਉਸ ਨੂੰ ਬੜਾ ਜ਼ੋਰ ਮਾਰਿਆ ਕਿ ਆ ਗੁਰੂ ਘਰ ਚੱਲਦੇ ਹਾਂ, ਨਛੱਤਰ ਸਿਆਂ, ਕੀ ਕਰਦਾ ਪਿਆ? ਕਹਿਣ ਲੱਗਾ, ਭਾਈ ਸਾਹਿਬ, ਸ਼ਰਾਬ ਪੀਤੀ ਹੋਈ ਆ। ਤੇ ਅਸੀਂ ਕਿਹਾ ਕਿ ਆ ਜਾ, ਕੋਈ ਗੱਲ ਨਹੀਂ, ਸ਼ਰਾਬ ਪੀਤੀ ਆ, ਤੂੰ ਮੱਥਾ ਨਾ ਟੇਕੀਂ, ਸਾਡੀ ਗੁਰਦੁਆਰੇ ਦੇ ਪਿਛਲੇ ਪਾਸੇ ਜੋੜਾ ਘਰ ਦੇ ਵਿੱਚ ਸੇਵਾ ਲੱਗੀ ਹੋਈ ਆ, ਤੂੰ ਸਾਡੇ ਨਾਲ ਉੱਥੇ ਆ ਜਾ। ਤੇ ਉਹ ਸਾਡੇ ਨਾਲ ਤਿਆਰ ਹੋ ਜਾਂਦਾ ਹੈ। 3 ਦਿਨ ਲਗਾਤਾਰ ਜਿਹੜਾ ਸਾਡੇ ਨਾਲ ਸੇਵਾ ਕਰਦਾ ਰਿਹਾ ਤੇ ਚੌਥੇ ਦਿਨ ਆਪ ਆ ਕੇ ਘਰ ਦੇ ਵਿੱਚ ਆਇਆ ਤੇ ਕਹਿਣ ਲੱਗਾ, ਭਾਈ ਸਾਹਿਬ, ਗੁਰੂ ਘਰ ਦੇ ਵਿੱਚ ਜਾਣਾ ਤੇ ਦਾਸ ਨੂੰ ਵੀ ਨਾਲ ਲੈ ਜਾ ਜੀ। ਕਹਿੰਦਾ, ਠੀਕ ਆ, ਕੋਈ ਗੱਲ ਨਹੀਂ, ਲੈ ਜਾਵਾਂਗੇ। ਅਸੀਂ ਗੁਰੂ ਘਰ ਦੇ ਵਿੱਚ ਗਏ, ਚੌਥਾ ਦਿਨ ਦਾ ਸਮਾਗਮ ਸੀ। ਜਦੋਂ ਅਸੀਂ ਗੁਰੂ ਘਰ ਦੇ ਵਿੱਚ ਗਏ, ਉਹਨੇ ਸਾਡੇ ਨਾਲ ਲਗਾਤਾਰ ਸੇਵਾ ਕਰਦਾ ਰਿਹਾ ਤੇ ਉਹਦਾ ਧਿਆਨ ਜਿਹੜਾ ਦੀਵਾਨ ਹਾਲ ਦੇ ਵਿੱਚ ਚੱਲ ਰਹੇ ਪ੍ਰੋਗਰਾਮ ਦੇ ਵਿੱਚ ਪੈ ਗਿਆ।
ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਲੱਗਾ ਹੋਇਆ ਸੀ, ਧੰਨ ਧੰਨ ਗੁਰੂ ਰਾਮਦਾਸ। ਜਦੋਂ ਇਹ ਸ਼ਬਦ ਲੱਗਾ ਹੋਇਆ ਸੀ, ਇਹ ਸ਼ਬਦ ਜਿਹੜਾ ਉਹਦੇ ਹਿਰਦੇ ਦੇ ਵਿੱਚ ਵਸ ਗਿਆ। ਜਦੋਂ ਹਿਰਦੇ ਦੇ ਵਿੱਚ ਵਸ ਗਿਆ ਤੇ ਚੌਥੇ ਦਿਨ ਦਾ ਸਮਾਗਮ ਸੀ, ਸ਼ਾਮ ਦੇ 6:30 7 ਵਜੇ ਸਨ। ਉਹ ਦਾਸ ਦੇ ਕੋਲ ਆਇਆ ਤੇ ਕਹਿਣ ਲੱਗਾ, ਭਾਈ ਸਾਹਿਬ, ਮੈਨੂੰ ਪਤਾ ਲੱਗਾ ਕਿ ਕੱਲ੍ਹ ਨੂੰ ਜਿਹੜਾ ਅੰਮ੍ਰਿਤ ਛਕਾਉਣਾ, ਸਾਰਿਆਂ ਨੇ ਅੰਮ੍ਰਿਤ ਛਕਾਉਣਾ ਇੱਥੇ, ਤੇ ਮੈਂ ਵੀ ਅੰਮ੍ਰਿਤ ਛਕਾਂਗਾ। ਜਦੋਂ ਉਹਨੇ ਕਿਹਾ ਕਿ ਅੰਮ੍ਰਿਤ ਛਕਾਂਗਾ ਤੇ ਮੈਂ ਮਹਾਂਪੁਰਸ਼ਾਂ ਦੇ ਕੋਲ ਗਿਆ। ਮਹਾਂਪੁਰਸ਼ਾਂ ਨੂੰ ਜਾ ਕੇ ਮੈਂ ਸਾਰੀ ਗੱਲਬਾਤ ਦੱਸੀ ਕਿ ਮਹਾਂਪੁਰਸ਼ੋ ਏਦਾਂ ਇੱਕ ਨੌਜਵਾਨ ਗੱਭਰੂ ਆ, ਕਹਿਣ ਲੱਗਾ ਕਿ ਮੈਂ ਅੰਮ੍ਰਿਤ ਛਕਣਾ, ਤੁਹਾਡਾ ਹੁਕਮ ਕੀ ਕਹਿੰਦਾ ਪਿਆ, ਦੱਸੋ ਸਾਨੂੰ। ਜਦੋਂ ਮਹਾਂਪੁਰਸ਼ਾਂ ਦੇ ਕੋਲ ਜਾ ਕੇ ਸਾਰੀ ਗੱਲ ਦੱਸੀ ਤੇ ਮਹਾਂਪੁਰਸ਼ ਕਹਿਣ ਲੱਗੇ, ਉਹਨਾਂ ਨੇ ਕੰਡ ਦੇ ਉੱਤੇ ਹੱਥ ਫੇਰ ਕੇ ਮੈਨੂੰ ਕਿਹਾ, ਕਹਿਣ ਲੱਗੇ, ਗੁਰਪ੍ਰੀਤ ਸਿੰਘਾ ਕੰਮ ਖਿੱਚ ਦੇ, ਮੈਦਾਨ ਫਤਿਹ ਕਰ ਦੇ। ਤੇ ਅਕਾਲ ਪੁਰਖ ਪਰਮਾਤਮਾ ਦੀ ਅਪਾਰ ਕਿਰਪਾ ਸਦਕਾ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਅਪਾਰ ਕਿਰਪਾ ਸਦਕਾ ਉਹਨਾਂ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ। ਪਰ ਦਾਸ ਨੂੰ ਮਨ ਦੇ ਮਨ ਵਿੱਚ ਡਰ ਸੀ, ਪਰ ਭਰੋਸਾ ਜਿਹੜਾ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਸੀ। ਤੇ ਉਹਨਾਂ ਸਮੁੱਚੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ। ਤੇ ਅੱਜ ਬੜੀ ਖੁਸ਼ੀ ਹੁੰਦੀ ਆ ਜਦੋਂ ਉਹ ਪਰਿਵਾਰ ਦੱਸ ਰਿਆਂ ਨੂੰ ਫੋਨ ਕਰਦਾ ਤੇ ਕਹਿਣ ਲੱਗੇ ਕਿ ਭਾਈ ਸਾਹਿਬ, ਤੁਸੀਂ ਸਾਨੂੰ ਗੁਰੂ ਘਰ ਦੇ ਨਾਲ ਜੋੜਤਾ, ਨਹੀਂ ਤੇ ਅਸੀਂ ਪਤਾ ਨਹੀਂ ਕੀ ਬਣ ਜਾਣਾ ਸੀ। ਅੱਜ ਬੜੀ ਖੁਸ਼ੀ ਹੁੰਦੀ ਆ ਕਿ ਜਿਹੜਾ ਵੀਰ ਨਛੱਤਰ ਸਿੰਘ ਘਰ ਦੇ ਭਾਂਡੇ ਵੇਚਦਾ ਸੀ, ਗੱਡੀਆਂ, ਅੱਜ ਗੱਡੀਆਂ ਕਾਰਾਂ ਦਾ ਮਾਲਕ। ਤੇ ਇਹ ਸਭ ਤੋਂ ਵੱਡੀ ਖੁਸ਼ਖਬਰੀ ਇਹ ਆ ਕਿ ਅੱਜ ਉਸ ਦੀਆਂ ਬੱਚੀਆਂ ਤੇ ਬੱਚੇ ਜਿਹੜੇ ਆ ਗੁਰੂ ਘਰ ਦੇ ਵਿੱਚ ਕੀਰਤਨ ਕਰਦੇ ਨੇ। ਬੜੀ ਖੁਸ਼ੀ ਹੁੰਦੀ ਆ ਜਦੋਂ ਇਹੋ ਜਿਹੇ ਪਰਿਵਾਰਾਂ ਨੂੰ ਮਿਲਦੇ ਨੇ ਕਿ ਜਿਹੜੇ ਗੁਰੂ ਦੇ ਨਾਲ ਜੁੜ ਜਾਂਦੇ ਨੇ, ਕਿਉਂਕਿ ਜਿਹੜਾ ਮਨੁੱਖ ਗੁਰੂ ਦੇ ਨਾਲ ਜੁੜ ਜਾਂਦਾ ਫਿਰ ਅਕਾਲ ਪੁਰਖ ਪਰਮਾਤਮਾ ਦੀ ਆਪੇ ਫਿਰ ਕਿਰਪਾ ਹੋ ਜਾਂਦੀ ਉਹਨਾਂ ਤੇ। ਅਕਾਲ ਪੁਰਖ ਪਰਮਾਤਮਾ ਉਹਨਾਂ ਨੂੰ ਆਪਣੇ ਬੱਚੇ ਸਮਝ ਕੇ ਉਹਨਾਂ ਦੀ ਫਿਰ ਇੱਜ਼ਤ ਪੱਤ ਰੱਖਦਾ। ਤੁਮ ਦਾਤੇ ਠਾਕੁਰ ਪ੍ਰਤਪਾਲਿਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਕ ਤੁਮਰੇ ਧਾਰੇ। ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਸਭ ਤੋਂ ਵੱਡਾ ਦਾਤਾ ਹੈ, ਜਿਸ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਹੜਾ ਸਾਰਿਆਂ ਤੋਂ ਵੱਡਾ ਦਾਤਾ ਹੈ, ਜਿਸ ਦੀ ਬਰਾਬਰੀ ਕੋਈ ਇਨਸਾਨ ਨਹੀਂ ਕਰ ਸਕਦਾ, ਜਿਸ ਦੇ ਗੁਣਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਅਕਾਲ ਪੁਰਖ ਪਰਮਾਤਮਾ ਬੇਸ਼ੁਮਾਰ ਹੈ, ਬੇਅੰਤ ਹੈ।
ਜਿਵੇਂ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹਿ ਲਈਐ, ਕਿ ਤੇਰਾ ਜਿਹੜਾ ਅੰਤ ਨਹੀਂ ਕਦੇ ਪਾਇਆ ਜਾ ਸਕਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਤੂੰ ਬੇਸੁਮਾਰ ਹੈ, ਬੇਅੰਤ ਹੈ। ਤੇਰੇ ਗੁਣ ਇੰਨੇ ਆ ਜਿਨ੍ਹਾਂ ਨੂੰ ਅਸੀਂ ਇੱਕ ਜੀਭ ਦੇ ਨਾਲ ਬਿਆਨ ਨਹੀਂ ਕਰ ਸਕਦੇ। ਏਕ ਜੀਭ ਅਨੇਕ ਗੁਣ ਤੇਰੇ, ਨਾਨਕ ਚਰਨੀ ਪਾਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਤੇਰੇ ਚਰਨ ਦੇ ਵਿੱਚ ਆ ਗਏ ਆ, ਪਰ ਇੱਕ ਜੀਭ ਦੇ ਨਾਲ, ਇੱਕ ਜੀਭਾ ਦੇ ਨਾਲ ਤੇਰੇ ਗੁਣਾਂ ਨੂੰ ਅਸੀਂ ਬਿਆਨ ਨਹੀਂ ਕਰ ਸਕਦੇ, ਕਿਉਂਕਿ ਤੂੰ ਅਕਾਲ ਪੁਰਖ ਪਰਮਾਤਮਾ ਏਡਾ ਵੱਡਾ ਦਾਤਾ। ਅਸੀਂ ਵੀ ਯਤਨ ਕਰੀਏ ਐਸੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜੀਏ, ਜਿਸ ਦਾ ਨਾਮ ਜਪਣ ਦੇ ਨਾਲ ਸਾਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ, ਸਾਡੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਣ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ, ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।